ਕਿੰਨਾ ਮਜ਼ਾ ਆਇਆ ਨਾ।
ਬੜਾ ਮਜ਼ਾ ਆਇਆ ਨਾ।
ਸਹੀ ਗੱਲ ਆ, ਬਹੁਤ ਮਜ਼ਾ ਆਇਆ।
ਹਾਂ।
ਵਾਹ।
ਮੈਂ ਕਹਿੰਦੀ ਸੁਪਰਬ ਸੀ।
ਸਿੰਮੀ।
ਹੂੰ।
ਹਾਂ, ਮੇਰੇ ਤਾਈ ਜੀ। ਸਤਿ ਸ਼੍ਰੀ ਅਕਾਲ ਤਾਈ ਜੀ। ਤੁਸੀਂ ਅੱਜ ਬਾਹਰ ਬੈਠੇ ਜੇ? ਇੱਕ ਮਿੰਟ ਰੁਕੋ, ਮੈਨੂੰ ਐਕਟਿਵਾ ਸਾਈਡ ਤੇ ਲਾਉਣ ਦਿਓ। ਇੱਕ ਮਿੰਟ ਰੁਕੋ। ਆਜਾ ਆਜਾ। ਤਾਈ ਜੀ, ਸਿੰਮੀ, ਹਾਂ ਮੇਰੇ ਤਾਈ ਜੀ ਆ, ਤੈਨੂੰ ਦੱਸਿਆ ਨਾ ਉਹਨੇ।
ਸਤਿ ਸ਼੍ਰੀ ਅਕਾਲ। ਅੱਛਾ।
ਹਾਂਜੀ ਤਾਈ ਜੀ, ਇਹ ਮੇਰੀ ਫਰੈਂਡ ਆ।
ਅੱਛਾ, ਤੇਰੀਆਂ ਵੀ ਸਹੇਲੀਆਂ।
ਹਾਂਜੀ ਹਾਂਜੀ, ਚੱਲ ਮੈਂ ਤੈਨੂੰ ਨਾ ਵਿਖਾਨੀ ਆ। ਤੇ ਆ ਮੇਰੀ ਕੋਠੀ ਆ, ਆਹ ਵਾਲੀ।
ਅੱਛਾ, ਇਹ ਤੇਰੀ ਕੋਠੀ ਹੈ?
ਹਾਂ।
ਅੱਛਾ, ਬੜੀ ਸੋਹਣੀ ਹੈ।
ਸੋਹਣੀ ਤੇ ਹੋਣੀ ਆ, ਹੈਗੀ ਦੀ ਆ, ਉਹ ਮੇਰੀ ਆ। ਆ ਜਾ ਚੱਲ, ਤੈਨੂੰ ਮਿਲਾਵਾਂ ਮੰਮੀ ਤੇ ਚਾਚੀ ਨਾਲ।
ਚੱਲ।
ਆ ਜਾਓ ਤਾਈ, ਤਾਈ ਜੀ ਤੁਸੀਂ ਵੀ ਆ ਜਾਓ।
ਆਜੋ ਆਜੋ।
ਮੇਰੀਆਂ ਸਹੇਲੀਆਂ, ਇਹ ਮੇਰੀ ਕੋਠੀ। ਤੇਰੀ ਕੋਠੀ ਕਿੱਥੋਂ ਗਈ? ਦੱਸਣੀ ਮੈਂ ਤੈਨੂੰ ਕੋਠੀ ਤੇਰੀ। ਸੜਕਾਂ ਤੋਂ ਚੁੱਕ ਚੁੱਕ ਕੇ ਖਾਂਦੀ ਸੀ, ਚੁੱਕ ਕੇ ਲੈਂਦੀ ਘਰ, ਤੇ ਦੱਸ ਹੁਣ ਮੇਰੀ ਕੋਠੀ। ਇਹ ਮੇਰੀ ਕੋਠੀ ਦੀ ਮਾਲਕ ਬਣਾਨੀ ਮੈਂ ਤੈਨੂੰ ਕੋਠੀ ਦੀ ਮਾਲਕ।
ਚੱਲ ਸਾਹਿਲ, ਤੂੰ ਤੇ ਬਹੁਤ ਵਧੀਆ ਕੀਤਾ ਜਿਹਨੂੰ ਐਕਟਿਵਾ ਦੀ ਜਾਚ ਸਿਖਾਤੀ ਉਹ।
ਹੱਲੇ ਤੇ ਮੈਂ ਐਕਟਿਵਾ ਦੀ ਸਿਖਾਈ ਆ, ਆਹ ਦੋ ਦਿਨ ਰੁਕ ਜਾਓ, ਆਹ ਗੱਡੀ ਦੀ ਵੀ ਜਾਚ ਸਿਖਾ ਦੇਣੀ ਮੈਂ।
ਚੱਲ ਉਹ ਵੀ ਸਿਖਾ ਦੀ, ਪਰ ਕੱਲ ਮਜ਼ਾ ਬੜਾ ਆਇਆ ਈ।
ਹੁਣ ਵਧੀਆ ਨਾ ਸਗੋਂ ਸੁੱਖ ਹੋ ਗਿਆ, ਐਵੇਂ ਮੈਨੂੰ ਉਡੀਕਦੇ ਰਹਿੰਦੇ ਸੀ।
ਆਹ।
ਹੁਣ ਸਗੋਂ ਦੀਦੀ ਨਾਲ ਚੱਲ ਜਿਆ ਕਰੋ ਜਿੱਥੇ ਜਾਣਾ ਤੁਸੀਂ।
ਕੱਲ ਸਾਰਾ ਬਾਜ਼ਾਰ ਘੁਮਾ ਲਿਆਈ, ਇੱਕ ਦੋ ਸੂਟ ਵੀ ਲੈ ਆਇਆ, ਉਹਨੂੰ ਵੀ ਲੈ ਤਾ, ਆਪ ਵੀ ਲੈ ਲਿਆ, ਜਸਵੀਰ ਭੈਣ ਜੀ ਵਾਸਤੇ ਵੀ ਲੈ, ਪਰ ਮਜ਼ਾ ਬੜਾ ਆਇਆ ਈ।
ਪਿੱਛੇ ਬਹਿ ਕੇ ਡਰ ਡੁਰ ਤੇ ਨਹੀਂ ਲੱਗਾ?
ਨਾ, ਕੋਈ ਡਰ ਨਹੀਂ ਲੱਗਾ। ਤੂੰ ਸਿਖਾਈ ਹੀ ਐਡੀ ਵਧੀਆ, ਪਰ ਉਹ ਦਿਮਾਗ ਵੇ, ਦੋ ਦਿਨਾਂ ਚ ਜਾਚ ਸਿੱਖ ਗਈ ਉਹ।
ਹਾਂ, ਆਹ ਬਾਹਰ ਦੀਦੀ ਦੇ ਨਾਲ ਕੌਣ ਆਇਆ ਵਾ?
ਦੇਖਾਂ ਜਰਾ ਕਿ ਕੌਣ ਆਇਆ ਵਾ।
ਆਜੋ ਆਜੋ। ਸਾਹਿਲ।
ਲੈ ਆ ਗਈ ਕਿਰਨ, ਆ ਗਈ।
ਚਾਚੀ ਜੀ। ਹਾਂਜੀ, ਮੈਂ ਆ ਗਈ।
ਅੱਛਾ ਅੱਛਾ,
ਮੇਰੀ ਫਰੈਂਡ।
ਸਤਿ ਸ਼੍ਰੀ ਆ ਬੇਟਾ, ਬੈਠੋ ਬੈਠੋ, ਆ ਜਾਓ ਆ ਜਾਓ, ਬੈਠ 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 ਜਾ।
ਆ ਬੈਠੋ ਤੁਸੀਂ।
ਆਇਆ ਕਿਰਨ, ਤੂੰ ਉੱਧਰ ਆ ਜਾ।
ਹਾਂਜੀ।
ਹੋਰ ਵਧੀਆ ਵਧੀਆ,
ਸਿੰਮੀ, ਆ ਮੇਰਾ ਵੀਰਾ ਵਾ ਤੇ ਆ ਮੇਰੇ ਚਾਚੀ ਜੀ, ਤੇ ਚਾਚੀ ਜੀ ਤੇ ਸਾਹਿਲ, ਇਹ ਮੇਰੀ ਫਰੈਂਡ ਆ।
ਚਲੋ ਵਧੀਆ ਵਧੀਆ ਵਧੀਆ।
ਹਾਂਜੀ ਹਾਂਜੀ, ਇਹਨੇ ਵੀ ਇੱਥੇ ਹੀ ਜਾਣਾ ਸੀਗਾ ਤੇ ਮੈਂ ਕਿਹਾ ਚੱਲ ਤੂੰ ਮੇਰੇ ਨਾਲ ਚੱਲ ਤੇ ਨਾਲੇ ਤੈਨੂੰ ਘਰਦਿਆਂ ਨਾਲ ਵੀ ਮੈਂ ਮਿਲਾ ਦਿੰਨੀ ਆ।
ਨਹੀਂ, ਨਾਲੇ ਵਧੀਆ ਸੋ ਸਾਥ ਹੋ ਗਿਆ ਇੱਕ ਦੂਜੇ ਦਾ ਨਾ, ਵਧੀਆ ਰਹਿੰਦਾ ਵਾ।
ਹਾਂ
ਹਾਂਜੀ ਹਾਂਜੀ, ਇਹ ਮੇਰੇ ਨਾਲ ਹੀ ਆਂਦੀ ਆ ਤੇ ਮੇਰੇ ਨਾਲ ਹੀ ਚਲ ਜਾਂਦੀ ਆ ਵਾਪਸ।
ਹਾਂ, ਅੱਛਾ ਅੱਛਾ, ਚਲੋ ਵਧੀਆ, ਸੋ ਇਕੱਠੇ ਆਉਂਦੇ ਹੋ, ਇਕੱਠੇ ਚਲੇ ਜਾਂਦੇ ਹੋ, ਇਸ ਤਰ੍ਹਾਂ ਹੀ ਹੋਣਾ ਚਾਹੀਦਾ, ਪ੍ਰੇਮ ਪਿਆਰ ਵਧੀਆ ਰਹਿੰਦਾ ਵਾ ਨਾਲੇ।
ਹਾਂਜੀ ਹਾਂਜੀ। ਚਾਚੀ ਜੀ, ਮੰਮੀ ਕਿੱਥੇ ਆ?
ਮੰਮੀ ਆ ਜਾਂਦੇ, ਕੋਈ ਗੱਲ ਨਹੀਂ। ਹੋਰ ਬੇਟਾ ਵਧੀਆ ਸਭ?
ਹਾਂਜੀ ਜੀ, ਸਭ ਵਧੀਆ, ਫਸਟ ਕਲਾਸ।
ਚਲੋ ਵਧੀਆ, ਲੈ ਕੇ ਆਣਾ ਪਰਿਵਾਰ ਨੂੰ ਵੀ ਨਾਲ ਕਿਸੇ ਲਈ ਆਪਣੇ ਘਰ।
ਚਾਚੀ ਜੀ, ਮੇਰੀ ਗੱਲ ਤੇ ਸੁਣੋ, ਹੁਣ ਤੁਸੀਂ ਗੱਲਾਂ ਹੀ ਮਾਰਦੇ ਰਹੋਗੇ, ਕੁਝ ਪਿਲਾਓਗੇ ਮੇਰੀ ਸਹੇਲੀ ਨੂੰ? ਕਿੰਨੀ ਦੇਰ ਬਾਅਦ ਆਈ ਆ।
ਉਹ ਗੱਲਾਂ ਨਾਲ ਹੀ ਢਿੱਡ ਭਰ ਲੈਂਦੇ ਆ।
ਨਹੀਂ ਨਹੀਂ, ਤੁਸੀਂ ਸਭ ਤੋਂ ਪਹਿਲਾਂ ਨਾ ਕੋਲਡ ਡਰਿੰਕ ਲੈ ਕੇ ਆਇਓ ਇਹਦੇ ਵਾਸਤੇ।
ਕੋਲਡ ਡਰਿੰਕ ਪੀਣੀ ਹੈ?
ਹਾਂਜੀ।
ਮੈਂ ਲਿਆ ਦਿੰਦੀ ਹਾਂ।
ਆ ਤੁਸੀਂ ਲਿਆਓ ਕੋਲਡ ਡਰਿੰਕ ਤੇ ਮੈਂ ਕੁਝ ਖਾਣ ਨੂੰ ਲੈ ਕੇ ਆਉਣਾ ਇਹਨਾਂ ਵਾਸਤੇ, ਪਹਿਲੀ ਵਾਰੀ ਆਏ ਆ ਘਰ ਵਿੱਚ।
ਅੱਛਾ ਅੱਛਾ ਅੱਛਾ,
ਹਾਂ, ਮੇਰੀ ਗੱਲ ਸੁਣ ਨਾ, ਪਹਿਲਾਂ ਪੁੱਛ ਤੇ ਲਈਏ ਕੀ ਖਾਣਾ ਉਹਨਾਂ ਨੇ, ਐਵੇਂ ਇੱਥੋਂ ਸਮੋਸੇ ਸਮੋਸੇ ਨਾ ਚੁੱਕ ਲਿਆਈ।
ਹੋਰ
ਉਹ ਦੀਦੀ ਹੁਣ ਗੱਲਾਂ ਹੀ ਕਰੀ ਜਾਣੀਆਂ ਵਾ, ਆਪਣੀ ਫਰੈਂਡ ਨੂੰ ਪੁੱਛ ਤੇ ਲਓ ਖਾਣਾ ਕੀ ਆ, ਮੈਂ ਹੁਣੇ ਲੈ ਕੇ ਆਉਣਾ ਫਿਰ।
ਅੱਛਾ, ਚੱਲ ਸਿੰਮੀ।
ਯਾਰ ਆਪਾਂ ਉੱਥੇ ਖਾਣਾ ਪੀਣਾ ਹੀ ਹੈ ਹਨਾ, ਤੇ ਜ਼ਿਆਦਾ ਹੀ ਹੈ ਤੇ ਫਿਰ ਇਸ ਤਰ੍ਹਾਂ ਕਰੋ ਕਿ ਪੀਜ਼ਾ ਹੀ ਮੰਗਾ ਲੈ, ਤੈਨੂੰ ਤੇ ਪਤਾ ਮੇਰਾ ਫੇਵਰੇਟ ਹੈ ਪੀਜ਼ਾ।
ਪੀਜ਼ਾ?
ਤੂੰ ਅੱਜ ਤੱਕ ਖਾਇਆ ਹੀ ਨਹੀਂ ਯਾਰ ਕਦੀ ਪੀਜ਼ਾ?
ਉਹ ਕੀ ਹੁੰਦਾ ਪੀਜ਼ਾ?
ਲੈ ਦੀਦੀ, ਇਹ ਕਿਹੜੀ ਗੱਲ ਆ, ਤੁਸੀਂ ਕਦੀ ਨਹੀਂ ਖਾ ਕੇ ਵੇਖਿਆ?
ਹਾਂ, ਮੈਂ ਤੈਨੂੰ ਪਤਾ ਹੀ ਆ, ਮੈਂ ਤੇ ਖਾਧਾ ਹੀ ਨਹੀਂ ਪੀਜ਼ਾ ਕਦੀ।
ਕੋਈ ਗੱਲ ਨਹੀਂ, ਮੈਂ ਹੁਣੇ ਲੈ ਕੇ ਆਉਣਾ ਵਾ। ਇੱਕ ਇੱਕ ਛੱਡ ਕੇ ਨਾ ਦੋ ਦੋ ਲੈ ਕੇ ਆਉਂਗਾ,
ਚੱਲ ਲੈ ਆ ਫਿਰ ਬੇਟਾ ਉਹਦਾ।
ਹੂੰ।
ਬੜਾ ਸਵਾਦ ਹੁੰਦਾ ਵਾ, ਮੈਂ ਹੁਣੇ ਲੈ ਕੇ ਆਉਣਾ। ਉਹ ਤਾਈ ਜੀ, ਤੁਸੀਂ ਕਦੋਂ ਆਏ?
ਬਸ ਹੁਣੇ ਹੀ ਆਈ, ਜਿਸ ਵੇਲੇ ਪੀਜ਼ਾ ਆਉਣ ਲੱਗਾ ਉਸ ਲਈ ਆ ਗਈ।
ਤੁਸੀਂ ਵੀ ਖਾਣਾ?
ਨਹੀਂ, ਤੁਸੀਂ ਉਹ ਖਾਓ, ਮੈਂ ਵੇਖ ਲਾਂਗੀ।
ਚਲੋ ਫਿਰ ਤੁਸੀਂ ਬਹੋ ਤੇ ਮੈਂ ਲੈ ਕੇ ਆਇਆ।
ਠੀਕ ਹੈ। ਹੁਣ ਵੱਡੇ ਵੱਡੇ ਸ਼ੌਂਕ ਪਾਲ ਲਏ ਆ ਇਹ ਮੇਰੇ ਕਿਰਨ ਪੁੱਤਰ ਨੇ, ਹੁਣ ਪੀਜ਼ਾ ਖਾਣਾ ਹੈ। ਮੈਂ ਤਾਂ ਕਦੀ ਖਾਧਾ ਹੀ ਨਹੀਂ ਤੇ ਵੇਖਿਆ ਹੀ ਨਹੀਂ। ਹੁਣ ਪੀਜ਼ੇ ਆਣਗੇ ਇਹਦੇ ਲਈ।
ਯਾਰ ਕੁਛ ਨਹੀਂ ਹੁੰਦਾ, ਬੋਲਣ ਦੇ, ਆਦਤ ਪਈ ਇਹਨਾਂ ਨੂੰ ਬੋਲਣ ਦੀ। ਹੋਰ ਕੋਈ ਗੱਲ ਕਰੋ ਭੈਣ ਜੀ। ਚੱਲ ਸਾਹਿਲ ਨੂੰ ਤਾਂ ਹਜੇ ਟਾਈਮ ਲੱਗ ਜਾਣਾ ਵਾ, ਮੈਂ ਠੰਡਾ ਵਗੈਰਾ ਲੈ ਆਵਾਂ, ਕੋਲਡ ਡਰਿੰਕ ਵਗੈਰਾ ਲੈ ਆਵਾਂ।
ਨਹੀਂ ਨਹੀਂ ਚਾਚੀ, ਕੋਲਡ ਡਰਿੰਕ ਰਹਿਣ ਦਿਓ।
ਕਿਉਂ ਬੇਟਾ, ਕਿਉਂ?
ਇੱਕ ਕੰਮ ਕਰੋ ਤੁਸੀਂ ਨਾ, ਉਹ ਸਿੰਮੀ ਆਪਾਂ ਪੀਂਦੇ ਨੇ ਨਾ, ਕੋਲਡ ਕਾਫੀ ਬਣਾ ਲਓ।
ਹੂੰ, ਹਾਂ ਹਾਂ, ਕੋਲਡ ਕਾਫੀ ਪੀਣੀ ਆ?
ਹਾਂ।
ਚੱਲ ਮੈਂ ਕੋਲਡ ਕਾਫੀ ਬਣਾ ਲੈਣੀ ਆ। ਹੋਰ ਕੁਝ ਦੱਸ ਦੇ।
ਨਹੀਂ ਨਹੀਂ, ਬਾਕੀ ਤੇ ਉਹ ਸਾਹਿਲ ਲੈਣ ਗਿਆ ਵਾ, ਤੇ ਉਹ ਵਾਲੀ ਬਣਾਇਓ ਬੀਟ ਵਾਲੀ, ਬੀਟ ਕਰਕੇ।
ਹੂੰ, ਬੀਟ ਵਾਲੀ? ਚੱਲ ਮੈਂ ਬਣਾ ਲ ਤੇ ਜਿਸ ਤਰ੍ਹਾਂ ਦੀ ਮੈਂ ਬਣਾਵਾਂਗੀ ਉਸ ਤਰ੍ਹਾਂ ਦੀ ਪੀ ਲੈਣਾ, ਮੈਨੂੰ ਜ਼ਿਆਦਾ ਨਾ ਕਰਨੀ ਨਹੀਂ ਆਉਂਦੀ।
ਮਿਕਸੀ 'ਚ ਕਰ ਲਿਓ ਨਾ।
ਚੱਲ ਨੀ, ਇਹਨੇ ਸਾਰੇ ਨਾਮ ਆ ਗਏ ਮੇਰੀ ਧੀ ਨੂੰ ਹੁਣ। ਹਰ ਇੱਕ ਚੀਜ਼ ਦੀ ਹੁਣ ਮੈਨੂੰ ਪਤਾ ਲੱਗ ਗਿਆ ਵਾ। ਚੱਲ ਹੁਣ ਪੀਜ਼ਾ ਵੀ ਅੱਜ ਖਾ ਲੈ, ਤੂੰ ਕਦੀ ਖਾਧਾ ਹੀ ਨਹੀਂ ਨਾ, ਤੇ ਚੱਲ ਪੀਜ਼ਾ ਵੀ ਖਾ ਲੈ ਤੇ ਮੈਂ ਕੋਲਡ ਕਾਫੀ ਵੀ ਬਣਾ ਲੈਣੀ ਆ।
ਠੀਕ ਆ।
ਠੀਕ ਹੈ, ਤੇ ਹੋਰ ਜੇ ਕੁਝ ਚਾਹੀਦਾ ਹੈਗਾ ਮੈਨੂੰ ਦੱਸ ਦਵੀਂ।
ਹਾਂਜੀ ਹਾਂਜੀ ਠੀਕ ਆ।
ਬਨਾਨਾ ਸ਼ੇਕ ਨਾ ਬਣਾ ਲਾ ਨਾਲ?
ਨਹੀਂ ਨਹੀਂ, ਬਨਾਨਾ।
ਮੈਂ ਮਜ਼ਾਕ ਕਰਦੀ ਪਈ ਆ ਤੈਨੂੰ।
ਮੰਮੀ ਕਿੱਥੇ ਆ? ਮੰਮੀ ਤੇ ਆਣ ਹੀ ਨਹੀਂ ਦੇ।
ਆ ਜਾਂਦੇ ਮੰਮੀ। ਮੈਂ ਪਹਿਲਾਂ ਮੈਂ ਕੋਲਡ ਡਰਿੰਕ ਲਿਆਵਾਂ ਤੁਹਾਡੇ ਵਾਸਤੇ। ਹੈ ਓ ਕੋਲਡ ਕਾਫੀ।
ਕੋਲਡ ਡਰਿੰਕ ਨਹੀਂ, ਮੇਰੀ ਗੱਲ ਤੇ ਸੁਣੋ,
ਹੂੰ
ਬੈਠੋ।
ਹੂੰ, ਦੱਸ
ਮੇਰੇ ਕਿਰਨ ਪੁੱਤਰ ਨਹੀਂ ਚੁੱਪ ਕਿਉਂ ਕਰ ਗਈ ਆ ਮੈਨੂੰ ਵੇਖ ਕੇ? ਕੋਈ ਖਾਸ ਗੱਲ ਚਾਚੀ ਨਾਲ ਕਰਨੀ ਤੇ ਮੈਂ ਉੱਠ ਕੇ ਪਰੇ ਚਲ ਜਾਨੀ ਆ। ਕਰ ਲੈ, ਕਰ ਲੈ ਗੱਲ।
ਇਹ ਕਿਵੇਂ ਦੇ ਤਾਈ ਹੈ, ਸਮਝ ਨਹੀਂ ਆਈ ਕੋਈ। ਇਹ ਬਾਹਰ ਵੀ ਬੜਾ ਰੂਡਲੀ ਬਿਹੇਵ ਕਰੀ ਜਾ ਰਹੇ ਸੀ, ਅੰਦਰ ਵੀ ਐਵੇਂ ਹੀ ਹੈ। ਇਸ ਤਰ੍ਹਾਂ ਤਾਂ ਕੋਈ ਬੇਗਾਨਿਆਂ ਨਾਲ ਨਹੀਂ ਕਰਦਾ ਜਿਵੇਂ ਆਪਣੀ ਧੀ ਨਾਲ ਕਰੀ ਜਾਂਦੇ ਬਿਹੇਵ। ਸਮਝ ਨਹੀਂ ਆਈ ਕੋਈ।
ਕਿਰਨ।
ਮੰਮੀ,
ਆ ਜਾਓ, ਆ ਜਾਓ।
ਬੇਟਾ, ਇਹਦੀ ਮੰਮੀ ਜੀ ਹੈ, ਆ ਗਏ ਆ, ਖੁੱਲ ਕੇ ਗੱਲਾਂ ਕਰੋ ਹੁਣ ਬੈਠ ਕੇ।
ਭੈਣ ਜੀ ਤੁਸੀਂ
ਬੈਠ ਬੈਠ, ਤੈਨੂੰ ਤੈਨੂੰ ਉਡੀਕਦੀ ਵੀ, ਬੈਠ ਗੱਲਾਂ ਕਰਨ।
ਤੇ ਤੁਸੀਂ ਵੀ ਤੇ ਬਹਿ ਜਾਓ।
ਉਹ ਕੋਈ ਨਹੀਂ, ਤੁਸੀਂ ਬੈਠੋ ਬੈਠੋ ਬੈਠੋ, ਗੱਲਾਂ ਕਰੋ, ਬੈਠੋ।
ਮੰਮੀ, ਮੇਰੀ ਫਰੈਂਡ ਸਿੰਮੀ।
ਬੈਠੋ ਬੈਠੋ ਭੈਣ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਪੁੱਤਰ, ਸਤਿ
ਸਤਿ ਸ਼੍ਰੀ ਅਕਾਲ।
ਸਿੰਮੀ, ਇਹ ਇਹ ਮੇਰੇ ਮੰਮੀ ਆ।
ਸ਼੍ਰੀ ਅਕਾਲ। ਅੱਛਾ ਅੱਛਾ, ਤੇਰੇ ਨਾਲ ਉੱਥੇ ਸਲੂਨ 'ਚ?
ਹਾਂਜੀ।
ਹਾਂਜੀ ਮੰਮੀ, ਇਹ ਮੇਰੇ ਨਾਲ ਹੀ ਹੁੰਦੀ ਆ। ਇਹ ਆਪਾਂ ਅ, ਰੋਜ਼ ਹੀ ਆਉਂਦੀ ਜਾਂਦੀ ਮੈਂ ਇਹਦੇ ਨਾਲ ਹੀ ਆ।
ਇੱਥੇ ਰਹਿੰਦੇ ਆ।
ਠੀਕ ਆ। ਹੋਰ ਬੇਟਾ, ਮੰਮੀ ਪਾਪਾ ਦਾ ਕੀ ਹਾਲ ਚਾਲ ਹੈ?
ਮੰਮੀ ਪਾਪਾ ਬਸ ਸਹੀ ਹੈ, ਸਭ ਵਧੀਆ।
ਕਿਸੇ ਦਿਨ ਲੈ ਕੇ ਆਓ ਉਹਨਾਂ ਨੂੰ ਵੀ।
ਜ਼ਰੂਰ ਜੀ।
ਕੁਝ ਇਹਨੂੰ ਆਇਆ ਕਿ ਨਹੀਂ ਆਇਆ ਹਜੇ ਤੱਕ?
ਨਹੀਂ, ਹੋ ਐਕਸਪਰਟ ਹੋ ਗਈ ਅੱਗੇ ਨਾਲੋਂ।
ਹੋ ਗਈ ਆ?
ਹਾਂ।
ਚਲੋ ਠੀਕ ਆ, ਆਪਾਂ ਇਹਨੂੰ ਬਹੁਤ ਜਲਦੀ ਆਪਣਾ ਇਹਦਾ ਸਲੂਨ ਖੁਲਵਾ ਦੇਣਾ ਆਪਾਂ।
ਤੇ ਹੋਰ ਮੰਮੀ।
ਅੱਛਾ ਅੱਛਾ।
ਹਾਂ, ਤੇ ਜੇ ਤੁਸੀਂ ਦੋਵਾਂ ਨੇ ਰਲ ਕੇ ਕਰਨਾ ਹੋਗਾ ਕੰਮ ਤੇ ਤੁਸੀਂ ਕਰ ਲਿਓ।
ਆਹੋ, ਰਲ ਕੇ ਕਰ ਲੈਣਾ ਤੁਸੀਂ।
ਹਾਂ, ਕੋਈ ਗੱਲ ਨਹੀਂ।
ਪਰ ਇਹ ਉਹ ਨਹੀਂ ਸਿੰਮੀ ਜਿਹਦੀ ਤੂੰ ਗੱਲ ਕਰਦੀ ਨਹੀਂ, ਇਹਨਾਂ ਨੇ ਬਾਹਰ ਚਲੇ ਜਾਣਾ ਫੌਰਨ?
ਹਾਂਜੀ ਹਾਂਜੀ, ਪਲਾਨ ਤੇ ਇਹਦਾ ਬਣਨ ਦਿਆ ਵਾ, ਹੁਣ ਵੇਖੋ ਅੱਗੇ।
ਤੇ ਫੇਰ ਤੂੰ ਕਿਹਦੇ ਨਾਲ ਖੋਲਣਾ? ਤੂੰ ਤਾਂ ਕਹਿੰਦੀ ਮੇਰੀ ਬੈਸਟ ਫਰੈਂਡ ਹੈਗੀ ਆ।
ਤੇ ਕੀ ਪਤਾ ਦੀ ਕਿਸਮਤ ਚ ਹੋਵੇ ਵੀ ਬਾਹਰ ਚਲੀ ਜਾਵੇ।
ਹਾਂ, ਇਹਦਾ ਵੀ ਕੋਈ ਪਤਾ ਨਹੀਂ।
ਤੁਸੀਂ ਇਹ ਸੋਚੋ ਨਾ ਤੁਸੀਂ, ਨਾਲੇ ਅੱਛੀ ਫਰੈਂਡ ਬਣ ਗਈ ਇਹਦੀ।
ਹਾਂ, ਅੱਛਾ, ਇਸ ਤਰ੍ਹਾਂ ਹੀ ਬਹਿਣਾ ਜੇ ਕਿ ਕੁਝ ਖਾਣਾ ਪੀਣਾ ਵੀ ਜੇ?
ਹੋ ਗਿਆ ਸਾਹਿਲ ਲੈਣਾ।
ਉਹ ਸਾਹਿਲ ਕਹਿੰਦੇ ਸੀ ਮੈਂ ਲੈ ਕੇ ਆਨਾ ਵਾ, ਤੇ ਚਾਚੀ ਜੀ ਚੱਲੇ ਸੀ ਕੋਲਡ ਕਾਫੀ ਬਣਾਉਣ।
ਅੱਛਾ ਅੱਛਾ,
ਪਰ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ, ਮੇਰੀ ਗੱਲ ਤੇ ਸੁਣ ਲਓ।
ਫਿਰ ਇਹ ਵੀ ਗੱਲਾਂ ਹੀ ਕਰੀ, ਗੱਲਾਂ ਹੀ ਸੁਣਨ ਡਏ ਤੇਰੀਆਂ।
ਚਲਾ ਸੁਣਾ, ਕਿਹੜੀ ਗੱਲ ਕਰਨੀ? ਬੇਟਾ ਬੈਠੋ ਤੁਸੀਂ।
ਹਾਂ।
ਕੁੜੀ ਨੇ ਕਹਿਣਾ ਪਤਾ ਨਹੀਂ ਐਸੀ ਕਿਹੜੀ ਗੱਲ ਕਰਨੀ ਜਿਹੜੀ ਇਹ ਅੰਦਰ ਲੈ ਕੇ ਜਾਣ ਡਏ ਆ।
ਫਿਰ ਮੈਂ ਇੱਥੇ ਕਰ ਲਾਂ?
ਨਹੀਂ ਨਹੀਂ, ਆ ਜਾ, ਸਾਨੂੰ ਦਬਕੇ ਨਾ ਮਾਰਨੇ ਹੁਣ।
ਨਹੀਂ ਨਹੀਂ, ਚੱਲ।
ਆ ਜਾ ਆ ਜਾ।
ਮੈਂ ਆਈ ਇੱਕ ਮਿੰਟ ਸਿੰਮੀ।
Okay okay.
ਆ ਜਾਓ, ਆ ਜਾਓ।
ਚਲ ਆ ਜਾਓ, ਆ ਜਾਓ।
ਐਸੀ ਕਿਹੜੀ ਗੱਲ ਹੈ ਕਿ ਜਿਹੜੀ ਤੂੰ ਇੱਥੇ ਆਵਾਜ਼ ਮਾਰ ਕੇ ਕਹਿੰਦੇ, ਤੇਰੀ ਸਹੇਲੀ ਕੀ ਸੋਚੂਗੀ?
ਕੋਈ ਗੱਲ ਨਹੀਂ, ਉਹ ਮੇਰੀ ਫਰੈਂਡ ਹੈਗੀ ਬੈਸਟ, ਉਹਦੀ ਕੋਈ ਗੱਲ ਨਹੀਂ।
ਹਾਂ।
ਮੇਰੀ ਗੱਲ ਸੁਣੋ, ਉਹ ਨਾ ਅ, ਆਪਾਂ ਨਾ ਅੱਜ ਮੂਵੀ ਵੇਖਣ ਜਾਣਾ ਵਾ, ਉਹਦਾ ਨਾ ਬਰਥਡੇ ਆ ਤੇ ਹਾਂਜੀ ਹਾਂਜੀ, ਤੇ ਸਾਨੂੰ ਥੋੜਾ ਟਾਈਮ ਹੋਏ ਨਾ ਤੇ ਮੈਂ
ਅੱਛਾ।
ਮੇਰੀ ਗੱਲ ਸੁਣੋ, ਉਹਦੇ ਸਾਹਮਣੇ ਤੇ ਮੈਂ ਨਾ ਨਹੀਂ ਕੀਤੀ, ਸਹੇਲੀ ਸਾਹਮਣੇ ਮੈਂ ਕੀ ਕਹਿੰਦੀ? ਤੇ ਇਹਨੇ ਮੂਵੀ ਦੇਖਣ ਜਾਣੇ, ਪੈਸੇ ਪੂਸੇ ਉਹਨੂੰ ਚਾਹੀਦੇ, ਭੈਣ ਜੀ ਨੇ ਫਿਰ ਬੋਲਣਾ ਜੇ।
ਮੈਂ ਇਹੋ ਹੀ ਤੇ ਕਹਿਣ ਲੱਗੀ ਸੀ, ਮੈਨੂੰ ਥੋੜੇ ਪੈਸੇ ਚਾਹੀਦੇ ਆ।
ਚਾਚੀ ਜੀ, ਮੈਂ ਨਾ ਸਾਰਾ ਸਮਾਨ ਰਸੋਈ 'ਚ ਰੱਖਤਾ ਤੇ ਤੇ ਤੁਸੀਂ ਇੱਥੇ ਕਿਉਂ ਖਲੋਤੇ ਜੇ?
ਮੇਰੀ ਗੱਲ ਗੱਲ ਇਹ ਆ ਕਿ ਇਹ ਕਹਿਣ ਡੇ ਕਿ ਮੈਂ ਮੂਵੀ ਵੇਖਣ ਜਾਣਾ ਹੈ, ਉਹ
ਆਹ
ਤੇ ਫਿਰ ਕੀ ਹੋਇਆ, ਮੈਂ ਕਹਿ ਤਾਂ ਦਿੱਤਾ ਵਾ ਜਾਓ।
ਜਾਓ, ਪਰ ਪੈਸੇ ਮੈਂ ਤਾਂ ਨਹੀਂ ਉਹ ਹਿਟਲਰ ਕੋ ਮੰਗਣੇ ਪੈਸੇ ਤਾਈ ਤੇਰੀ ਕੋ, ਤੇ ਨਾ ਮੈਂ ਮੰਗਣੇ ਗੋਲਡੀ ਕੋਲੋਂ।
ਉਹਨੇ ਸਿਆਪਾ ਪਾ ਦੇਣਾ ਈ।
ਇਸ ਤਰ੍ਹਾਂ ਕਰ ਕਿ ਤੂੰ ਨਾ ਕੈਂਸਲ ਕਰ ਦੇ।
ਰਹਿਣ ਦੇ, ਆਹੋ, ਬਹਾਨਾ ਬਣਾ ਦੇ।
ਮੰਮੀ, ਮੇਰੀ ਫਿਰ ਇਨਸਲਟ ਹੋ ਜਾਣੀ ਇਸ ਤਰ੍ਹਾਂ, ਮੈਂ ਹਾਂ ਕਰਤੀ ਆ।
ਉਹ ਮੰਮੀ, ਕੋਈ ਲੋੜ ਨਹੀਂ ਹੈ ਕੈਂਸਲ ਕਰਨ ਦੀ, ਮੇਰੇ ਕੋਲ ਪੈਸੇ ਹੈਗੇ ਆ, ਮੈਂ ਦੇ ਦਿੰਦਾ ਵਾ।
ਵੀਰੇ ਕੋਲ ਹੈਗੇ ਪੈਸੇ। ਲੈ ਦੱਸ, thank you ਯਾਰ, ਨਹੀਂ ਤੇ ਮੇਰੀ ਨਾ ਅੱਜ ਇਨਸਲਟ ਹੋ ਜਾਣੀ ਸੀਗੀ।
ਤੇ ਦੀਦੀ, ਮੇਰੀ ਗੱਲ ਸੁਣੋ, ਜੇ ਆ ਥੋੜ੍ਹੇ ਪੈਣਗੇ ਨਾ, ਸਕੈਨਰ ਭੇਜ ਦਿਓ ਮੈਨੂੰ, ਮੈਂ ਔਨਲਾਈਨ ਹੀ ਪੈਸੇ ਪਾ ਦੂੰਗਾ ਸਾਰੇ।
ਅੱਛਾ, ਮੇਰੀ ਗੱਲ ਸੁਣ, ਤੈਨੂੰ ਤਿੰਨ ਚਾਰ ਦਿਨ ਪਹਿਲਾਂ ਵੀ ਮੈਂ ਦੋ ਹਜ਼ਾਰ ਰੁਪਏ ਦਿੱਤਾ ਸੀ, ਉਹ ਕਿੱਥੇ ਆ?
ਹਾਂ,
ਉਹ ਵੀ ਮੈਂ ਖਰਚ ਲਿਆ।
ਉਹ ਮੰਮੀ, ਪੈਸਿਆਂ ਦਾ ਹਿਸਾਬ ਪਤਾ ਲੱਗਦਾ ਵਾ ਜਦੋਂ ਬਾਹਰ ਜਾਓ, ਆ ਦੋ ਹਜ਼ਾਰ ਕੀ ਪੰਜ ਹਜ਼ਾਰ ਵੀ ਥੋੜ੍ਹਾ ਪੈ ਜਾਂਦਾ ਵਾ।
ਤੇ ਹੋਰ ਕੀ ਆ।
ਹੌਲੀ ਬੋਲ, ਉਹਨੇ ਸੁਣ ਲੈਣਾ ਹੀ।
ਫਿਰ
ਉਹ ਮੰਮੀ, ਬਸ ਕਰੋ, ਦੋ ਦੋ ਹਜ਼ਾਰ ਦਾ ਤੁਸੀਂ ਹਿਸਾਬ ਰੱਖਦੇ ਜੇ ਮੇਰੇ ਕੋਲੋਂ ਹੁਣ।
ਹਾਏ, ਇੰਨੀ ਜੋਗੀ ਹੋ ਗਈ ਹੁਣ ਕਹਿਣ ਜੋਗੀ ਸਾਨੂੰ।
ਆ ਕੀ ਆ?
ਕੀ ਹੋਇਆ?
ਬਸ ਇੰਨੇ ਕੁ ਪੈਸੇ? ਉਹਦਾ ਗਿਫਟ ਵੀ ਤੇ ਲੈਣਾ ਵਾ, ਇੰਨੇ ਕੁ ਪੈਸਿਆਂ ਦੇ ਨਾਲ ਕੀ ਹੋਊਗਾ?
ਤੇ ਠੀਕ ਤੇ
ਉਹ ਨਾ ਮੇਰੇ ਕੋਲ ਕੈਸ਼ ਇੰਨਾ ਹੀ ਆ, ਤੇ ਮੈਨੂੰ ਸਕੈਨਰ ਪਾ ਦਿਓ, ਮੈਂ ਔਨਲਾਈਨ ਪਾ ਦੂੰਗਾ ਪੈਸੇ।
ਚੱਲ ਤੂੰ ਇਹਦੇ ਚ ਹੀ ਗੁਜ਼ਾਰਾ ਕਰ ਲਈ, ਕਾਫੀ ਹੈਗੇ ਬੇਟਾ।
ਆ ਵੀ ਗੱਲ ਸੀ। ਉਹ ਨਹੀਂ ਚਾਚੀ ਜੀ, ਇਹ 'ਚ ਕਿੱਥੇ ਗੁਜ਼ਾਰਾ ਹੋਣਾ? ਤੁਹਾਨੂੰ ਪਤਾ ਵਾ ਅੱਜ ਕੱਲ ਬਾਹਰ ਕਿੰਨੀ ਮਹਿੰਗਾਈ ਆ। ਨਾਲੇ ਆਪਾਂ ਜਾਣਾ ਮੋਲ ਦੇ ਵਿੱਚ, ਮੋਲ 'ਚ ਟਿਕਟਾਂ ਕਿੰਨੀਆਂ ਮਹਿੰਗੀਆਂ, ਫਿਰ ਖਾਣਾ ਪੀਣਾ ਵਾ, ਤੇ ਫਿਰ ਉਸ ਤੋਂ ਬਾਅਦ ਮੈਨੂੰ ਗਿਫਟ ਲੈ ਕੇ ਦੇਣਾ ਵਾ, ਪੈਸੇ ਤੇ ਲੱਗਣੇ।
ਕਿਰਨ, ਭਲਾ ਤੂੰ ਮੈਨੂੰ ਇਹ ਦੱਸ, ਜਨਮ ਦਿਨ ਤੇਰੀ ਸਹੇਲੀ ਦਾ ਤੇ ਪੈਸੇ ਤੂੰ ਖਰਚ ਕਰਨੇ ਆ?
ਉਹ ਛੱਡੋ ਚਾਚੀ ਜੀ, ਇੰਨੇ ਮਾੜੇ ਮੋਟੀਆਂ ਗੱਲਾਂ ਨਾ ਮੇਰੇ ਕੋਲੋਂ ਪੁੱਛਿਆ ਕਰੋ।
ਨਹੀਂ, ਮਾੜੀਆਂ ਮੋਟੀਆਂ, ਹਾਂ ਤੂੰ ਗਿਫਟ ਵਗੈਰਾ ਲੈ ਜਾ, ਪਰ ਪੈਸੇ ਉਹਦੇ ਬਣਦੇ ਆ।
ਉਹ ਚਾਚੀ ਜੀ, ਜਦੋਂ ਬਹੀਦਾ ਨਾ ਬੰਦਿਆਂ ਦੇ ਵਿੱਚ, ਤੇ ਇਹ ਥੋੜ੍ਹੀ ਵੇਖੀਦਾ ਉਹ ਪੈਸੇ ਦੇਵੇ ਜਾਂ ਮੈਂ ਪੈਸੇ ਦੇਵਾਂ।
ਉਹ ਕੋਈ ਗੱਲ ਨਹੀਂ। ਆ ਚਾਚੀ ਨੂੰ ਕੀ ਪਤਾ। ਮੇਰੀ ਗੱਲ ਸੁਣ ਸਾਹਿਲ।
ਅੱਛਾ, ਤੂੰ ਉਹਦੀ ਗੱਲ ਛੱਡ।
ਹਾਂ
ਸਾਹਿਲ, ਮੇਰੀ ਗੱਲ ਸੁਣ, ਨਾਲੇ ਨਾ ਮੇਰੀ ਧੀ ਦਾ ਟੌਰ ਹੋ ਜਾਊਗਾ। ਇਸ ਤਰ੍ਹਾਂ ਕਰ, ਇਹਨੂੰ ਗੱਡੀ 'ਚ ਛੱਡ ਕੇ ਆ, ਪਤਾ ਲੱਗੂਗਾ ਮਾੜੇ ਮੋਟੇ ਘਰ ਦੀ ਕੁੜੀ ਥੋੜਾ ਹੈਗੀ ਕਿਤੇ, ਨਾਲੇ ਸਹੇਲੀ ਦੇ ਨਾਲ ਟੌਰ ਬਣ ਜਾਊਗਾ।
ਲੈ ਮੰਮੀ, ਮੈਂ ਇਹ ਕਹਿਣ ਲੱਗੀ ਸੀਗੀ, ਸਾਹਿਲ ਤੂੰ ਇਸ ਤਰ੍ਹਾਂ ਕਰ, ਉਹ ਜਿਹੜੀ ਵੱਡੀ ਗੱਡੀ ਹੈਗੀ ਨਾ, ਮੈਨੂੰ ਉੱਤੇ ਲੈ ਕੇ ਜਾਈਂ।
ਤੇ ਅਗਲੀ ਸੀਟ ਤੇ ਬਾ ਕੇ ਖੜੀ ਇਹਨੂੰ।
ਆਹ
ਤੇ ਅਗਲੀ ਸੀਟ ਤੇ ਬਹੂੰਗੀ ਹੁਣ। ਨਾਲੇ ਇੰਨੀ ਵੱਡੀ ਗੱਡੀ ਮੈਂ ਪਹਿਲੀ ਵਾਰ ਬਹਿਣਾ ਵਾ।
ਆ ਲੈ,
ਤੂੰ ਮੈਨੂੰ ਉਹਦੇ ਤੇ ਹੀ ਲੈ ਕੇ ਜਾਣਾ ਵਾ ਵੱਡੀ ਗੱਡੀ ਤੇ। ਨਾਲੇ ਵੇਖੀ ਮੇਰਾ ਕਿੰਨਾ ਟੋਰ ਬਣਦਾ ਕਿ ਵੇਖ ਵੱਡੀ ਗੱਡੀ 'ਚ ਹੀ ਆਈ ਆ।
ਹਾਂ, ਉਹ ਵੀ ਅਗਲੀ ਸੀਟ ਤੇ ਬਹਿ ਕੇ।
ਸੀਟ ਤੇ
ਉਹ ਤੁਸੀਂ ਗੱਡੀ ਦਾ ਤੇ ਕਹੀ ਜਾਂਦੇ ਜੇ, ਤੁਹਾਨੂੰ ਪਤਾ ਵਾ ਉਹ ਤੇ ਆਪਣੀ ਗੱਡੀ ਦੇ ਲਾਗੇ ਨਹੀਂ ਕਿਸੇ ਨੂੰ ਖਲੋਣ ਦਿੰਦੇ, ਉਹਨਾਂ ਨੇ ਚਾਬੀ ਦੇਣੀ ਮੈਨੂੰ?
ਦੇ ਦੇਣਗੇ, ਮੈਂ ਦੇ ਮੈਂ ਦਵਾ ਦਾਂਗੀ ਤੈਨੂੰ।
ਚੁੱਪ ਕਰ, ਕਿੱਥੋਂ ਦੇਣੀ ਉਹਨੇ?
ਤੇ
ਇਸ ਤਰ੍ਹਾਂ ਕਰ,
ਨਾਲੇ ਮੰਮੀ, ਜੇ ਉਹਨਾਂ ਨੂੰ ਪਤਾ ਲੱਗਾ ਨਾ ਕਿ ਮੈਂ ਛੱਡਣ ਜਾਣਾ ਤੇ ਗੱਡੀ ਦੀ ਚਾਬੀ ਮੰਗਣ ਡਿਆ, ਉਹਨਾਂ ਨੇ ਤਾਂ ਕਦੀ ਵੀ ਨਹੀਂ ਦੇਣੀ।
ਉਹਨੇ ਕਦੇ, ਤੂੰ ਇਸ ਤਰ੍ਹਾਂ ਕਰ, ਅੱਜ ਆਪਣੀ ਸਹੇਲੀ ਨੂੰ ਐਕਟਿਵਾ ਤੇ ਲੈ ਜਾ, ਠੀਕ ਹੈ?
ਆਹੋ,
ਤੇ ਬਾਅਦ ਚੋਂ ਵੇਖ ਲਵਾਂਗੇ।
ਮੌਕਾ ਦੇਖ ਲਾਵਾਂਗੇ।
ਅੱਛਾ
ਆਹ ਗੱਲ ਗਲਤ ਆ। ਹੁਣ ਇਹ ਸਾਰਾ ਕੁਝ ਤੁਸੀਂ ਮੈਨੇਜ ਕਰਨਾ, ਤੁਸੀਂ ਕੀ ਕੁਛ ਕਿਸ ਤਰ੍ਹਾਂ ਕਰਨਾ ਵਾ। ਮੈਨੂੰ ਨਹੀਂ ਪਤਾ, ਆਪੇ ਮੈਨੇਜ ਕਰੋ ਗੱਡੀ ਦਾ।
ਅੱਛਾ ਅੱਛਾ ਪੁੱਤਰ, ਮੇਰੀ ਗੱਲ ਸੁਣ, ਕੁੜੀ ਇੰਨੀ ਦੇਰ ਦੀ ਬੈਠੀ ਆ, ਆ ਜੋ ਕੋਈ ਤੇਰਾ ਵੀਰਾ ਲੈ ਕੇ ਆਇਆ, ਉਹ ਤੇ ਪਹਿਲਾਂ ਖਾ ਲਾ।
ਆਹੋ,
ਮੰਮੀ, ਉਹ ਬੱਸ ਕਰੋ ਹੁਣ, ਜੋ ਕੁਛ ਵੀਰਾ ਲੈ ਕੇ ਆਇਆ ਨਾ, ਉਹ ਸਾਰਾ ਕੁਝ ਤੁਸੀਂ ਖਾ ਲਿਓ। ਮੈਂ ਹੁਣ ਚੱਲੀ ਆ ਆਪਣੀ ਫਰੈਂਡ ਦੇ ਨਾਲ। ਤੇ ਮੇਰੀ ਗੱਲ ਸੁਣ ਲੈ ਵੀਰੇ, ਪੈਸੇ ਮੈਂ ਲੈ ਚੱਲੀ ਆ, ਜੇ ਘੱਟ ਗਏ ਮੈਨੂੰ ਇਹ ਨਾ ਹੋਵੇ ਤੂੰ ਮੇਰਾ ਫੋਨ ਨਾ ਚੁੱਕੇ, ਮੇਰੀ ਬੇਇੱਜ਼ਤੀ ਹੋਈ ਨਹੀਂ, ਮੈਂ ਸਕੈਨਰ ਮੈਂ ਤੈਨੂੰ ਭੇਜ ਦਾਂਗੀ।
ਕੋਈ ਨਹੀਂ, ਮੈਂ ਪਾ ਦੂੰਗਾ, ਪਾ ਦੂੰਗਾ।
ਚਲੋ ਠੀਕ ਆ, ਮੈਂ ਚੱਲੀ, ਜੋ ਸਮਾਨ ਮੰਗਾਇਆ ਖਾ ਪੀ ਲਿਓ, ਆਪਾਂ ਉੱਥੇ ਖਾ ਲਾਂਗੇ ਪੀਜ਼ਾ। ਬਾਏ।
ਠੀਕ ਹੈ, okay, bye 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 bye.
ਖੁਸ਼ ਹੈਗੀ ਜੀ। ਪਰ ਸਾਹਿਲਾ, ਤੂੰ ਬਹੁਤ ਵਧੀਆ ਕੀਤਾ ਈ।
ਆ ਜਾ, ਆ ਜਾ ਸਿੰਮੀ, ਆ ਜਾ। ਮੇਰੀ ਗੱਲ ਸੁਣ, ਪੈਸੇ ਵਾਧੂ, ਅੱਜ ਆਪਾਂ ਫੁੱਲ ਇੰਜੋਏ ਕਰਾਂਗੇ।
ਚਲੋ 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 ਚਲੋ।
ਚਲੋ।
ਅਹ, ਚੰਗਾ ਮੰਮੀ, ਮੈਨੂੰ ਨਾ ਮਾੜਾ ਕੰਮ ਹੈ, ਮੈਂ ਉਹ ਵੇਖ ਲਾਂ ਫਿਰ।
ਹਾਂ ਹਾਂ, ਜਾ ਕਰ ਆ।
ਇੱਧਰ ਆਈਏ ਤੂੰ ਵੀ, ਖਲੋ ਜਾ ਇੱਥੇ ਚੁੱਪ ਕਰਕੇ। ਲਾਡਲੀ ਭੈਣ ਦਾ ਲਾਡਲਾ ਭਰਾ ਬਣੀ ਫਿਰਦਾ, ਘਰ ਦਾ ਪ੍ਰਧਾਨ ਜੋ ਹੋ ਗਿਆ ਹੁਣ ਤੂੰ।
ਅ, ਭੈਣ ਜੀ, ਉਹਨੂੰ ਕੋਈ ਕੰਮ ਹੈਗਾ, ਜਾਣ ਦੋ। ਹਾਂ।
ਤੁਹਾਨੂੰ ਵੀ ਬੜੇ ਕੰਮ ਹੋਣੇ, ਤੁਸੀਂ ਵੀ ਜਾਣਾ ਹੋਣਾ। ਮੇਰੀ ਗੱਲ ਸੁਣੋ ਪਹਿਲਾਂ।
ਉਹ ਤਾਈ ਜੀ, ਹੋ ਕੀ ਗਿਆ ਵਾ? ਇੰਨਾ ਗੁੱਸਾ ਕਾਹਦਾ ਕਰਨ ਦੇ ਤੁਸੀਂ?
ਉਹ ਕੁਛ ਨਹੀਂ ਹੈ, ਚੁੱਪ ਕਰ ਤੂੰ।
ਚੁੱਪ ਕਰੋ, ਬਹੁਤ ਜ਼ਿਆਦਾ ਬੋਲਦੇ ਪਏ ਹੋ ਤੁਸੀਂ।
ਤੂੰ ਆਪਣੀ ਹੱਥ ਰਿਆ ਕਰ, ਚੁੱਪ ਰਹਿ ਤੂੰ।
ਉਹਦੀ ਹੱਦ ਨੂੰ ਕੀ ਹੈ? ਕਿਹੜੀ ਹੱਦ ਟੱਪੀ ਆ ਉਹ?
ਉਹ ਦੱਸ ਨਹੀਂ ਮੈਂ ਤੈਨੂੰ ਹਜੇ। ਨਾ ਮੈਨੂੰ ਦੱਸ, ਸੜਕਾਂ ਤੋਂ ਚੁੱਕੀ ਕੁੜੀ ਹੈ, ਉੱਥੇ ਗੱਡੀਆਂ ਤੇ ਪੋਚੇ ਮਾਰਦੀ ਸੀ, ਤੇ ਅੱਜ ਮੈਂ ਵੱਡੀ ਗੱਡੀ 'ਚ ਬਹਿਣਾ ਹੈ, ਥਾਰ 'ਚ ਬਹਿਣਾ ਹੈ, ਅੱਗੇ ਜਾ ਕੇ ਬਹਿਣਾ ਹੈ। ਨਹੀਂ ਦੱਸ, ਇੰਨੇ ਜੋਗੀ ਹੋ ਗਈ ਹੈ? ਨਹੀਂ, ਇਹਨੂੰ ਫਿਲਮਾਂ ਦੀ ਆ ਗਈ ਹੈ?
ਭੈਣ ਜੀ,
ਮੈਂ ਫਿਲਮਾਂ ਵੇਖ ਫਿਲਮਾਂ ਵੇਖਣ ਜੋਗੀ ਹੋ ਗਈ ਹੈ?
ਤੇ ਜਦੋਂ ਭੈਣ ਜੀ ਉਹ ਇਸ ਘਰ ਦੀ ਮੈਂਬਰ ਆ, ਤੇ ਫਿਰ ਕੀ ਆਪਣੀ ਸਹੇਲੀਆਂ ਨਾਲ ਜਾ ਨਹੀਂ ਸਕਦੀ ਉਹ?
ਹਾਂ
ਨਹੀਂ, ਉਹਨੂੰ ਸਾਰਾ ਕੁਝ ਯਾਦ ਆ ਗਿਆ ਨਾ, ਇਹਦਾ ਮਤਲਬ ਹੁਣ।
ਹਾਂ, ਯਾਦ ਥੋੜੀ ਆਇਆ, ਉਹ ਸਾਡੇ ਘਰ ਚ ਪ- ਪਲੀ ਆ ਤੇ ਸਾਡੇ ਘਰ ਵਾਸਤੇ ਹੀ ਕਹਿਣ ਡਈ ਆ।
ਅੱਛਾ, ਤੇ ਫਿਲਮਾਂ ਸਾਡੇ ਘਰ ਲਈ ਵੇਖਦੀ ਪਈ ਹੈ।
ਹਾਏ ਹਾਏ।
ਉਹ ਤਾਈ ਜੀ, ਤੁਸੀਂ ਨਾ ਨਜਾਇਜ਼ ਹੀ ਗੁੱਸਾ ਕਰਨ ਦੇ ਜੇ।
ਫੇਰ ਕਹਿੰਦੀ ਹੈ ਮੈਨੂੰ ਦੋ ਦੋ ਹਜ਼ਾਰ ਦੇ ਮੇਰੇ ਕੋਲ ਹਿਸਾਬ ਨਾ ਲਵੋ। ਨਾ ਕਿੰਨੇ ਕੁ ਦੇਣੇ ਹੀ ਪੈਸੇ ਇਹਨੂੰ?
ਤੇ ਨਾਲੇ ਉਹ ਇਸ ਘਰ ਦੀ ਕੁੜੀ ਆ, ਫਿਰ ਕੀ ਜੇ
ਹਾਂ,
ਉਹ ਚੁੱਪ ਕਰ ਤੂੰ, ਐਵੇਂ ਹਰ ਗੱਲ ਦੇ ਵਿੱਚ ਪ੍ਰਧਾਨ ਬਣਿਆ ਫਿਰਦਾ।
ਪੈਸੇ।
ਨਹੀਂ, ਤੇਰਾ ਖਰਚਾ ਵੀ ਮੈਂ ਹੁਣ ਬੰਦ ਕਰ ਦਈਏ, ਤੂੰ ਦਿੱਤੇ ਨਾ ਪੈਸੇ ਇਹਨੂੰ? ਫਿਰ ਸਕੈਨਰ ਦੇ ਦੋ, ਸਕੈਨਰ। ਇਹਨਾਂ ਗੱਲਾਂ ਦੀ ਜਾਂਚ ਉਹਨੂੰ ਆ ਗਈ ਹੈ ਤੇ ਆਪਣੇ ਘਰ ਦਾ ਚੇਤਾ ਨਹੀਂ ਆਇਆ। ਜੇ ਆਇਆ ਵੀ ਹੁੰਦਾ, ਉਹਨੇ ਦੱਸਣਾ ਹੀ ਨਹੀਂ। ਜੇ
ਤੇ ਭੈਣ ਜੀ, ਉਹ ਕਵੇਗੀ ਕਿ ਮੈਨੂੰ ਯਾਦ, ਜੇ ਉਹਦੀ ਆ ਜਾਏਗੀ ਤੇ ਆਪਣੇ ਮਾਪਿਆਂ ਵੱਲੋਂ ਦੱਸੇਗੀ ਨਹੀਂ ਉਹ?
ਨਹੀਂ, ਸਾਰੀਆਂ ਗੱਲਾਂ ਉਹਨੂੰ ਚੇਤੇ ਆ ਗਈਆਂ, ਸਾਰੀਆਂ ਗੱਲਾਂ ਦੀ ਸਮਝ ਆ ਗਈ, ਇਹ ਨਹੀਂ ਸਮਝ ਆਈ ਉਹਨੂੰ।
ਕੀ ਚੇਤੇ ਆਇਆ ਉਹਨੂੰ?
ਹੁਣ ਨਹੀਂ ਨਹੀਂ ਆਈ ਹੈ ਕਿ ਫਿਲਮਾਂ ਵੇਖਣੀਆਂ ਨੂੰ ਆ ਗਈਆਂ, ਫਿਲਮਾਂ ਦਾ ਪਤਾ ਲੱਗ ਗਿਆ, ਸਕੂਟਰ ਤੇ ਜਾਣਾ ਹੈ, ਐਕਟਿਵਾ ਚਲਾਣੀ ਹੈ, ਥਾਰ ਗੱਡੀ 'ਚ ਬਹਿਣਾ ਮੈਂ,
ਕੀ ਚੇਤੇ ਆਇਆ, ਦੱਸੋ ਨਾ, ਤੁਸੀਂ ਕਹਿੰਦੇ ਚੇਤੇ ਆ ਗਿਆ।
ਉਹ ਤੇ ਉਹਨੂੰ ਦੱਸਿਆ ਤੇ ਉਹਨੂੰ ਆਈ ਹੈ ਨਾ।
ਆ ਮੈਂ ਅੱਗੇ ਬਹਿਣਾ ਹੈ, ਸਾਰੀਆਂ ਗੱਲਾਂ ਦਾ ਪਤਾ ਉਹਨੂੰ।
ਮੈਨੂੰ ਪੈਸੇ ਥੋੜੇ ਐ, ਹੋਰ ਦਿਓ ਪੈਸੇ।
ਤੇ ਭੈਣ ਜੀ, ਜਿੱਥੇ ਉਹ ਜਾਂਦੀ ਪਈ ਨੇ, ਸਹੇਲੀਆਂ ਹੀ ਇਸ ਤਰ੍ਹਾਂ ਦੀਆਂ ਆਈਆਂ।
ਉਹ ਮੇਰੀ ਗੱਲ ਸੁਣ ਲਓ, ਮੈਂ ਇਸੇ ਲਈ ਤੁਹਾਡਾ ਖਰਚਾ ਬੰਦ ਕੀਤਾ ਸੀ ਨਾ ਕਿ ਜੋ ਚੀਜ਼ ਦੀ ਲੋੜ ਹੈ ਮੇਰੇ ਕੋਲ ਪੈਸੇ ਲਓ। ਹੁਣ ਤਾਂ ਤੇਰਾ ਵੀ ਖਰਚਾ ਬੰਦ ਹੋਣਾ ਹੀ। ਮੈਂ ਤੈਨੂੰ ਦੱਸ, ਮੁਥਾਜੀ ਸਮਝੋ, ਤੂੰ ਮੁਥਾਜੀ ਹੋ ਸਮਝ, ਜਿਸ ਤਰ੍ਹਾਂ ਘਰ ਦਾ ਬਚਾ ਹੁੰਦਾ ਮੈਂ ਉਸ ਤਰ੍ਹਾਂ ਹੀ ਕਰਨਾ ਹੀ।
ਅਦਾ ਮੈਂ ਸਾਡੇ ਮੁਥਾਜੀ ਹੋ ਗਏ ਨਾ, ਮੁਥਾਜੀ ਹੀ ਆ ਨਾ।
ਭੈਣ ਜੀ, ਮੇਰੀ ਗੱਲ ਸੁਣੋ, ਅਸਲ 'ਚ ਉਹ ਜਿਸ ਸੁਸਾਇਟੀ ਵਿੱਚ ਰਹਿਣ ਡਈ ਆ, ਉਸੇ ਹਿਸਾਬ ਨਾਲ ਚੱਲਣ ਡਈ ਆ।
ਹਾਂ
ਆ, ਨਹੀਂ, ਸੁਸਾਇਟੀ ਬਹਿਣ ਜੋਗਾ ਕਿੰਨੇ ਕੀਤਾ? ਆ ਤੁਸੀਂ ਕੀਤਾ ਨਾ ਉਹਨੂੰ, ਹੋਰ ਕਿੰਨੇ ਕਰਤਾ?
ਉਹ ਤਾਈ ਜੀ, ਤੁਹਾਨੂੰ ਨਾ ਸ਼ੁਰੂ ਤੋਂ ਹੀ ਉਹਦੇ ਤੋਂ ਪ੍ਰੋਬਲਮ ਆ। ਉਹਨੇ ਵਿਗਾੜਿਆ ਕੀ ਆ ਤੁਹਾਡਾ?
ਤੂੰ ਤੇ ਚੁੱਪ ਹੀ ਕਰ ਜਾ।
ਮੈਂ ਕਾਹਦਾ ਚੁੱਪ ਕਰਾਂ? ਇਹਦਾ ਮਤਲਬ ਇਹ ਨਹੀਂ ਆ ਤੁਸੀਂ ਵੱਡੇ ਜੋ ਮਰਜ਼ੀ ਬੋਲਦੇ ਜਾਓਗੇ।
ਅਤੇ ਜੋ ਠੀਕ ਹੈ ਮੈਂ ਉਹੀ ਬੋਲਣਾ।
ਉਹਨੇ ਵਿਗਾੜਿਆ ਕੀ ਆ?
ਉਹਨੇ ਮੇਰੇ ਘਰ ਦੀਆਂ ਖੁਸ਼ੀਆਂ ਸਾਰੀਆਂ ਖੋਹ ਲਈਆਂ। ਮੇਰਾ ਇਹ ਜਿਹੜੀਆਂ ਮੇਰੇ ਅੱਗੇ ਬੋਲਦੀਆਂ ਨਹੀਂ ਸੀ, ਅੱਜ ਜ਼ਬਾਨ ਵੇ ਤਾੜ ਤਾੜ ਚਲਾਉਂਦੀਆਂ।
ਕਿਹੜੀਆਂ ਖੁਸ਼ੀਆਂ? ਇਹਦਾ ਮਤਲਬ ਇਹ ਨਹੀਂ ਆ ਕਿ ਉਹ ਗਲਤ ਆ, ਇਹਦਾ ਮਤਲਬ ਤੁਸੀਂ ਗਲਤ ਜੇ।
ਅੱਛਾ, ਮੈਂ ਗਲਤ ਹੈ? ਮੇਰੇ ਦਿਮਾਗ ਦਾ ਸ- ਮੈਂ ਕਹਿੰਦੀ ਚੈਨ ਖੋਹ ਲਿਆ ਕੁੜੀ ਨੇ ਜਿਸ ਦਿਨ ਦੀ ਇਸ ਘਰ ਦੇ ਵਿੱਚ ਆਈ ਹੈ।
ਕਿਹੜਾ ਚੈਨ ਖੋਲਿਆ ਉਹਨੇ? ਇੰਨੀ ਤੁਹਾਡੀ ਸੇਵਾ ਕਰਦੀ ਹੋ, ਪਤਾ ਨਹੀਂ ਤੁਹਾਨੂੰ ਉਹਦੀ ਚੰਗਿਆਈ ਵੇਖਦੀ ਨਹੀਂ ਆ।
ਬਹੁਤ ਮੇਰੀ ਸੇਵਾ ਕਰ, ਮੈਂ ਤਾਂ ਬੁਲਾ ਕੇ ਨਹੀਂ ਰਾਜੀ, ਮੈਨੂੰ ਕਿਹੜਾ, ਮੈਨੂੰ ਤਾਂ ਪੁੱਛਦੀ ਤੱਕ ਨਹੀਂ।
ਤੇ ਤੁਸੀਂ ਬੜਾ ਬੁਲਾਉਂਦੇ ਜੀ ਉਹਨੂੰ, ਜਿਹੜਾ ਅੱਗੋਂ ਤੁਹਾਨੂੰ ਬੁਲਾਵੇ ਉਹ।
ਤੂੰ ਆਪਣੀ ਜ਼ਬਾਨ ਤੇ ਲਗਾਮ ਦੇ ਲੈ, ਮੈਂ ਤੈਨੂੰ ਦੱਸ ਦਿੱਤਾ ਹੈ।
ਮੈਂ ਕੀ ਲਗਾਮ ਦਵਾਂ?
ਲਗਾਮ ਮੈਂ ਦੇ ਕਿ ਬਹੁਤਾ ਭੈਣ ਭੈਣ ਕਰਦਾ ਨਾ, ਬੰਦ ਕਰ ਦੇ, ਮੈਂ ਤੈਨੂੰ ਦੱਸਤਾ ਹੀ।
ਮੈਂ ਤਾਈ ਜੀ ਤੁਹਾਨੂੰ ਕਹਿ ਤਾ ਜੇ, ਉਹ ਮੇਰੀ ਭੈਣ ਆ ਤੇ ਘਰ ਵਿੱਚ ਉਹਦੇ ਖਿਲਾਫ ਕਿਸੇ ਨੇ ਕੁਝ ਵੀ ਬੋਲਿਆ ਨਾ, ਮੇਰੇ ਤੋਂ ਬੁਰਾ ਕੋਈ ਨਹੀਂ।
ਅੱਛਾ, ਤੂੰ ਬੁਰਾ ਬਣ ਕੇ ਦਿਖਾ ਲੈ।
ਮੈਂ ਭੁੱਲ ਜਾਊਂਗਾ ਕਿ ਤੁਸੀਂ ਵੱਡੇ ਜੇ।
ਮੈਂ ਕਿਹਾ ਤੂੰ ਬੁਰਾ ਬਣ ਕੇ ਦਿਖਾ ਲੈ, ਭੁੱਲ ਜਾ,
ਕਿਉਂ ਭੈਣ ਜੀ, ਕਿਉਂ ਭੈਣ ਜੀ ਆਪਣੀ ਇੱਜ਼ਤ ਘਟਾਣ ਡੇ ਜੇ ਮੁੰਡੇ
ਆ
ਭੁੱਲ ਜਾ, ਤਾਂ ਮੈਂ ਤੇਰੀ ਤਾਈ ਹਾਂ, ਭੁੱਲ ਜਾ, ਮੈਂ ਤੈਨੂੰ ਕਹਿ ਤਾ ਹੀ ਅੱਜ ਤੋਂ।
ਕੋਲੋਂ?
ਪਤਾ ਨਹੀਂ ਉਹਨੇ ਵਿਗਾੜਿਆ ਕੀ ਤੁਹਾਡਾ, ਤੁਸੀਂ ਤਾਂ ਉਹਦੇ ਵੈਰੀ ਬਣ ਕੇ ਬਹਿ ਗਏ ਜੇ।
ਬਸ ਵੈਰੀ ਹੋ ਸਹੀ,
ਸਾਰੇ ਹੱਥ ਧੋ ਕੇ ਉਹ ਕੁੜੀ ਦੇ ਮਗਰ ਪਏ ਜੇ।
ਵੈਰੀ ਹੋ ਸਹੀ, ਤੁਹਾਨੂੰ ਨਜ਼ਰ ਨਹੀਂ ਆਉਂਦਾ ਕੁਝ ਵੀ। ਸ਼ਾਬਾਸ਼ ਪੁੱਤਰ, ਸ਼ਾਬਾਸ਼। ਅੱਜ ਤੇਰੀ ਮਾਂ ਨੇ ਮੈਨੂੰ ਪਾਗਲ ਕਿਹਾ, ਘਰੋਂ ਜਾਣ ਦਾ ਡਿਸੀਜਨ ਵੀ ਤੁਹਾਡਾ, ਤੂੰ ਨਹੀਂ ਬੋਲਿਆ। ਮੈਂ ਇੱਕ ਦਿਨ ਜਾਂਦੀ ਸੀ ਨਾ ਪੇਕੇ, ਤੂੰ ਕਹਿੰਦੇ ਸੀ ਤਾਈ ਤੁਸੀਂ ਨਾ ਜਾਇਆ ਕਰੋ, ਤੁਹਾਡੇ ਬਿਨਾਂ ਮੈਨੂੰ ਘਰ ਖਾਲੀ ਖਾਲੀ ਲੱਗਦਾ, ਮੇਰਾ ਦਿਲ ਨਹੀਂ ਲੱਗਦਾ। ਤੇ ਮੈਂ ਕਹਿੰਦੀ ਸੀ ਮੇਰਾ ਪੁੱਤਰ ਉਦਾਸ ਹੋ ਜਾਂਦਾ, ਮੈਂ ਨਹੀਂ ਜਾਣਾ। ਘਰ ਦਾ ਕੋਈ ਕੰਮ ਤੈਨੂੰ ਕਹਿ ਦਈਏ, ਤੂੰ ਕਹਿੰਦਾ ਠੰਡ ਬੜੀ, ਮੇਰੇ ਕੋਲ ਨਹੀਂ ਨਿਕਲਿਆ ਜਾਂਦਾ। ਉਹ ਛੱਤੀ ਕੰਮ ਤੈਨੂੰ ਕਹਿੰਦੀ, ਵੀਰੇ ਮੇਰਾ ਇਹ ਕਰਦੇ, ਉਹ ਕਰਦੇ, ਮੇਰੀ ਗੱਡੀ ਪੈਟਰੋਲ। ਉਹਨੂੰ ਪੁੱਛ ਦੋ ਕਿਲੋਮੀਟਰ ਜਾਂਦੀ ਹੈ, ਹਫਤੇ ਦੋ ਹੀ ਟੈਂਕੀ ਭਰਾਂਦੀ ਹੈ। ਇਹ ਤੇਲ ਕਿਤੇ ਪੀਂਦੀ ਹੈ? ਕਿੱਥੇ ਜਾਂਦਾ ਤੇਲ?
ਤਾਈ ਜੀ, ਉਹ ਭਾਵੇਂ ਨਾ ਹਫਤੇ ਵਿੱਚ ਦੋ ਟੈਂਕੀਆਂ ਭਰਾਵੇ ਭਾਵੇਂ ਚਾਰ, ਮੈਂ ਕਿਸੇ ਤੋਂ ਪੈਸੇ ਨਹੀਂ ਮੰਗਦਾ।
ਅੱਛਾ,
ਉਹ ਜੋ ਮੈਨੂੰ ਕਹੂਗੀ ਨਾ, ਮੈਂ ਸਾਰਾ ਕੁਝ ਕਰੂੰਗਾ।
ਮੈਂ ਕਰੀ ਹੋ ਜਾਣਾ, ਮੈਂ ਸ਼ੁਦਾਈ ਬਣ ਕੇ ਸਾਰਾ ਕੁਝ ਕਰੀ ਜਾਣਾ, ਅੱਖਾਂ ਬੰਦ ਕਰਕੇ ਕਰੀ ਹੋ ਜਾਣਾ ਮੈਂ।
ਅਸੀਂ ਕੋਈ
ਤੂੰ ਕੀ ਵੇਖਣਾ? ਇਹ ਜਿਹੜੀਆਂ ਦੋ ਅੰਨੀਆਂ ਨਾ, ਇਹਨਾਂ ਨੂੰ ਵੀ ਨਹੀਂ ਦਿਖਦਾ ਪਿਆ ਤੇਰੇ ਵਾਂ ਤੇ ਤੁਹਾਨੂੰ ਨਜ਼ਰ ਆਣਾ। ਮੈਂ ਕਹਿੰਦੀ ਜਦੋਂ ਤੁਹਾਡੇ ਤੇ ਦੁੱਖਾਂ ਦਾ ਪਹਾੜ ਟੁੱਟਿਆ ਨਾ, ਮੇਰੇ ਕੋਲ ਨਹੀਂ ਆਣਾ, ਮੇਰੇ ਕੋਲ ਬਿਲਕੁਲ ਨਹੀਂ ਆਣਾ। ਫਿਰ ਮੈਂ ਵੇਖਾਂਗੀ ਕੀ ਕਰਨਾ ਤੇ ਕੀ ਨਹੀਂ ਤੁਹਾਡਾ ਕਰਨਾ।
ਤਾਈ ਜੀ।
ਮੰਜੂ, ਇਹ ਕੀ ਭੈਣ ਜੀ ਕਹੀ ਜਾਂਦੇ ਆ?
ਮੈਨੂੰ ਤੇ ਆਪ ਨਹੀਂ ਸਮਝ ਲੱਗਦੀ ਪਈ ਇਹਨਾਂ ਦੀ।
ਹੈ ਦੱਸ ਕਿ ਇਹ ਬੱਚੇ ਨਾ ਹੋੜੇ ਮਿਹਣੇ ਕਰਨ ਦੇ, ਗੱਲ ਕਰਨੀ ਤੇ ਸਾਡੇ ਨਾਲ ਕਰਨ, ਬੱਚੇ ਨਾਲ ਕੀ ਕਰਨ ਦਾ ਮਤਲਬ?
ਆਹ ਸਿਆਣਿਆਂ ਨਾਲ ਕਰਨ।
ਬੱਚੇ ਦੀ ਇਤਨਾ ਜ਼ਬਾਨ ਖੁੱਲਦੀ ਹੈਗੀ ਆ।
ਤਾਈ ਜੀ, ਸੱਚ ਪੁੱਛੋ ਨਾ ਤੇ ਮੈਨੂੰ ਵੀ ਉਸ ਦਿਨ ਦਾ ਇੰਤਜ਼ਾਰ ਆ, ਤੇ ਟਾਈਮ ਨਾ ਤੁਹਾਨੂੰ ਛੇਤੀ ਦੱਸ ਦੂਗਾ ਕਿ ਅਸੀਂ ਸਹੀ ਸੀ ਜਾਂ ਤੁਸੀਂ ਸਹੀ ਜੇ।
ਇੰਤਜ਼ਾਰ ਹੈ ਨਾ, ਤੇ ਮੈਂ ਵੀ ਰੱਬ ਕੋ ਮੰਗਣੀ ਆ ਕਿ ਉਹ ਦਿਨ ਜਲਦੀ ਆਵੇ ਤੇ ਤੁਹਾਨੂੰ ਪਤਾ ਲੱਗ ਜਾਏ।
ਤੇ ਮੈਂ ਵੀ ਰੱਬ ਕੋ ਆਹੀ ਮੰਗਦਾ ਵਾਂ, ਉਹ ਦਿਨ ਛੇਤੀ ਆਵੇ।
ਚੱਲ ਠੀਕ ਹੈ, ਵੇਖ ਲਾਂਗੇ ਫਿਰ, ਵੇਖ ਲਾਂਗੇ।
ਚਲ ਆ ਜਾ।
ਚੱਲ ਚੁੱਪ ਕਰ।
ਤੁਸੀਂ ਨਹੀਂ ਭੈਣ ਜੀ ਸੁਧਰ ਸਕਦੇ, ਜੋ ਮਰਜ਼ੀ ਤੁਹਾਨੂੰ ਕੋਈ ਕਹੀ ਜਾਵੇ, ਪਰ ਤੁਸੀਂ ਆਪਣੀ ਬਸ ਘੋੜਾ ਦੜਾਈ ਜਾਣਾ ਬਸ ਆਪਣਾ।
ਮੈਂ ਕਿਹਾ ਵਕਤ ਦੱਸੇਗਾ।
ਪਤਾ ਨਹੀਂ ਕੀ ਵਕਤ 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 ਦੱਸੂਗਾ।
ਕੋਈ ਨਹੀਂ, ਵਕਤ ਦੱਸੇਗਾ ਤੈਨੂੰ।
ਸਾਰਿਆਂ ਦੇ ਹੱਥ ਧੋ ਕੇ ਤੁਸੀਂ ਤਾਂ ਮਗਰ ਹੀ ਪਏ ਹੋਏ ਜੇ।
ਮਗਰ ਹੀ ਪਏ, ਮੈਂ ਮਗਰ ਹੀ ਪਈ ਆ।
ਹਾਂ,
ਮੈਂ ਤਾਂ ਕਿਹਾ ਵਕਤ ਦੱਸੇਗਾ ਤੈਨੂੰ ਕੀ ਹੁੰਦਾ।
ਚਲੋ ਸਾਰੀ ਗੱਲਾਂ ਛੱਡੋ, ਚਲੋ ਮੇਰੇ ਉਧਰ ਭਤੀਜੇ ਦਾ ਵੀ ਵਿਆਹ ਹੈਗਾ ਵਾ, ਚਲੋ ਚੱਲੀਏ ਉਧਰ ਜਾਣਾ ਵਾ।
ਨਹੀਂ ਤੂੰ ਛੱਡ, ਇਹਨਾਂ ਨਾਲ ਕਾਹਦੀ ਗੱਲ ਕਰਨੀ, ਆ ਜਾਗਾ।
ਜਾਓ ਤੁਸੀਂ। ਇਹਨਾਂ ਦੀਆਂ ਨਾ ਸਾਰਿਆਂ ਦੀਆਂ ਅੱਖਾਂ ਤੇ ਪਰਦਾ ਪੈ ਗਿਆ, ਕੋਈ ਇਹਨਾਂ ਨੂੰ ਸਮਝ ਨਹੀਂ ਲੱਗਦੀ। ਮੈਨੂੰ ਤਾਂ ਕੁੜੀ ਦਾ ਰਵੱਈਆ ਵੇਖ ਕੇ ਨਾ ਡਰ ਲੱਗਦਾ ਪਿਆ ਕਿ ਇੱਕ ਦਿਨ ਉਹ ਨਾ ਆਵੇ ਕਿ ਕੁੜੀ ਘਰ ਦੀ ਮਾਲਕ ਬਣ ਜਾਏ ਤੇ ਸਾਰੇ ਨੌਕਰ ਬਣ ਜਾਣ ਉਹਦੇ। ਜੋ ਕੁੜੀ ਘਰ ਦੀ ਚਕਾਚੌਂਧ ਵੇਖ ਕੇ ਬਦਲੀ ਹੈ ਨਾ ਸਾਰੀ ਰਹਿਣ ਸਹਿਣ ਆਪਣਾ, ਤੇ ਵੇਖ ਵੇਖ ਕੇ ਹੈਰਾਨਗੀ ਹੋਣ ਡਈ, ਇਹ ਕੀ ਹੁੰਦਾ ਕੀ ਪਿਆ।